ਸੰਸਾਰ ਪ੍ਰਸਿੱਧ ਪ੍ਰਾਚੀਨ ਸ਼ਿਵ ਮੰਦਿਰ GAGAN ji da TILLA SAHORA Kandi ਵਿਖੇ ਸਾਉਣ ਮਹੀਨੇ ਦੀ ਚੱਲ ਰਹੀ ਇਕਤਾਲੀ ਰੋਜ਼ਾ ਯਾਤਰਾ ਦੌਰਾਨ ਲਗਭਗ ਸਾਰਾ ਦਿਨ ਸ਼ਿਵਭਗਤਾਂ ਦਾ ਆਉਣਾ ਜਾਣਾ ਲੱਗਿਆ ਰਿਹਾ। ਜ਼ਿਕਰਯੋਗ ਹੈ ਕਿ ਇਸ ਇਕਤਾਲੀ ਰੋਜ਼ਾ ਯਾਤਰਾ ਦੀ ਸ਼ੁਰੂਆਤ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਹੋਈ ਸੀ ਅਤੇ ਇਸ ਦੀ ਸੰਪੂਰਨਤਾ ਪੱਚੀ ਅਗਸਤ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਹੋਵੇਗੀ। ਇਸ ਯਾਤਰਾ ਦੇ 30ਵੇਂ ਦਿਨ ਚੌਦਾਂ ਅਗਸਤ ਦੋ ਹਜ਼ਾਰ ਚੌਵੀ ਦਿਨ ਬੁੱਧਵਾਰ ਨੂੰ ਵੀ ਸਾਰਾ ਦਿਨ ਸ਼ਿਵ ਭਗਤ ਨਤਮਸਤਕ ਹੋਣ ਲਈ ਪਹੁੰਚਦੇ ਰਹੇ ਅਤੇ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।